ਹੋ ਟਿੰਡ ਖੂਹ ਦੀ ਵਾਂਗੂ ਤੂੰ ਆਈ ਸੀ ਭਰ ਕੇ, ਨੀ ਤੁਰ ਚੱਲੀ ਜਿੰਦੜੀਏ ਖਾਲੀ ਹੱਥ ਕਰਕੇ। ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ। ਅੱਜ ਨਹਾ ਧੋ ਕੇ ਤੇਰਾ ਹਾਏ ਨੀ ਬਦਲਿਆ ਬਾਣਾ, ਤੇਰਾ ਹੱਸਦਾ ਖੇਡਦਾ ਉੱਡ ਗਿਆ ਭੌਰ ਨਿਮਾਣਾ। ਖਾਲੀ ਹੋ ਗਿਆ ਪਿੰਜਰਾ ਨੀ ਰੂਹ ਤੇਰੀ ਕਰਕੇ, ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ। ਹਾਏ ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ। ਹੋ ਤੈਨੂੰ ਵਿਦਾ ਕਰਨ ਨੂੰ ਨੀ ਸਾਕ ਕਬੀਲੇ ਜੁੜ ਗਏ, ਪਿੱਛੇ ਮੁੜ ਨਾ ਵੇਖਿਆ ਜਿਹੜੇ ਛੱਡ ਕੇ ਤੁਰ ਗਏ। ਪਿੱਛੇ ਮੁੜ ਨਾ ਵੇਖਿਆ ਜਿਹੜੇ ਛੱਡ ਕੇ ਤੁਰ ਗਏ। ਹਾਏ ਹਿੱਕ ਤੇ ਚਮਕੀਲੇ ਕੀ ਓਏ ਲੈ ਗਿਆ ਧਰ ਕੇ, ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ। ਹਾਏ ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ।